Punjab ਪੁਲਿਸ ਦੀ ਟੀਮ ਨੇ ਇੰਡੀਅਨ ਬੈਂਕ ਦੀ ਟੀਮ ਨੂੰ ਹਰਾ ਕੇ ਜਿੱਤਿਆ ਦਬੂਲੀਆ basketball tournament. ਔਰਤਾਂ 'ਚ ਈਸਟਰਨ ਰੇਲਵੇ ਦੀ ਟੀਮ ਬਣੀ ਚੈਂਪੀਅਨ। punjab ਪੁਲਿਸ ਦੇ ਅਮਜੋਤ ਗਿੱਲ ਨੇ ਜਿੱਤਿਆ ਬੁਲਟ ਮੋਟਰਸਾਈਕਲ। ਈਸਟਰਨ ਰੇਲਵੇ ਦੀ ਪੂਨਮ ਨੇ ਜਿੱਤੀ ਸਕੂਟਰੀ। ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਅਧੀਨ ਪੈਂਦੇ ਪਿੰਡ ਦਬੂਲੀਆ ਵਿਖੇ ਬਲਕਾਰ ਸਿੰਘ ਚੀਮਾ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਗਿਆ ਦੂਸਰਾ ਆਲ ਇੰਡੀਆ 5 ਦਿਨਾਂ ਬਲਕਾਰ ਸਿੰਘ ਯਾਦਗਾਰੀ basketball tournament Punjab ਪੁਲਿਸ ਦੀ ਟੀਮ ਨੇ ਆਪਣੇ ਨਾਂ ਕੀਤਾ ਹੈ। ਮਰਦਾਂ ਦਾ ਫਾਈਨਲ ਮੁਕਾਬਲਾ punjab ਪੁਲਿਸ ਅਤੇ ਇੰਡੀਅਨ ਬੈਂਕ ਦੀ ਟੀਮ ਵਿਚਕਾਰ ਖੇਡਿਆ ਗਿਆ, ਜਿਸ ਦੇ ਵਿੱਚ 86-71 ਅੰਕਾਂ ਦੇ ਫਰਕ ਦੇ ਨਾਲ punjab ਪੁਲਿਸ ਨੇ ਖਿਤਾਬ ਆਪਣੇ ਨਾਂ ਕੀਤਾ ਹੈ। ਜੇਤੂ ਟੀਮ ਨੂੰ 2 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਜਦਕਿ ਉਪ ਜੇਤੂ ਟੀਮ ਨੂੰ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਔਰਤਾਂ ਦੀ ਫਾਈਨਲ ਮੁਕਾਬਲੇ ਦੇ ਵਿੱਚ ਈਸਟਰਨ ਰੇਲਵੇ ਦੀ ਟੀਮ 79-69 ਅੰਕਾਂ ਦੇ ਫਰਕ ਦੇ ਨਾਲ ਕੇਰਲਾ ਇਲੈਕਟ੍ਰਿਸਿਟੀ ਬੋਰਡ ਦੀ ਟੀਮ ਨੂੰ ਹਰਾ ਕੇ ਖਿਤਾਬ ਉਹਨਾਂ ਵੱਲੋਂ ਆਪਣੇ ਨਾਂ ਕੀਤਾ ਗਿਆ। ਟੂਰਨਾਮੈਂਟ ਦੌਰਾਨ ਮਹਾਰਾਜਾ ਭੁਪਿੰਦਰ ਸਿੰਘ ਖੇਡ ਟੂਰਨਾਮੈਂਟ ਪਟਿਆਲਾ ਦੇ ਵਾਈਸ ਚਾਂਸਲਰ ਸਾਬਕਾ ਲੈਫਟੀਨੈਂਟ ਜਨਰਲ JS Cheema ਅਤੇ ਪਹਿਲਵਾਨ ਕਰਤਾਰ ਸਿੰਘ ਵਿਸ਼ੇਸ਼ ਤੌਰ ਉੱਤੇ ਪੁੱਜੇ। ਉਹਨਾਂ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਉਹਨਾਂ ਵੱਲੋਂ ਕੀਤੀ ਗਈ ਅਤੇ ਕਿਹਾ ਗਿਆ ਕਿ punjab ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਖੇਡਾਂ ਦਾ ਇੰਨਾ ਵੱਡਾ ਇਵੈਂਟ ਕਰਵਾਉਣਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਜਿਸ ਦੀ ਤਾਰੀਫ ਕਰਨੀ ਤਾਂ ਬਣਦੀ ਹੈ। ਮੁੱਖ ਪ੍ਰਬੰਧਕ ਸੱਜਣ ਸਿੰਘ ਚੀਮਾ ਵੱਲੋਂ ਆਈਆਂ ਹੋਈਆਂ ਹਸਤੀਆਂ ਨੂੰ ਜੀ ਆਇਆਂ ਆਖਿਆ ਗਿਆ। ਉਹਨਾਂ ਨੂੰ ਵਿਸ਼ੇਸ਼ ਤੌਰ ਉੱਤੇ ਸਨਮਾਨਿਤ ਵੀ ਕੀਤਾ ਗਿਆ। ਟੂਰਨਾਮੈਂਟ ਦੌਰਾਨ ਆਖਰੀ ਸੰਤ ਬਾਬਾ ਮਹਾਤਮਾ ਮੁਨੀ ਮੁੱਖ ਸੇਵਾਦਾਰ ਡੇਰਾ ਬਾਬਾ ਚਰਨਦਾਸ ਉਦਾਸੀਨ ਖੇੜਾ ਬੈਟ ਵਿਸ਼ੇਸ਼ ਤੌਰ ਉੱਤੇ ਸ਼ਾਮਿਲ ਹੋਏ ਅਤੇ ਉਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਅਤੇ ਮੈਚ ਦਾ ਆਨੰਦ ਵੀ ਮਾਣਿਆ ਗਿਆ।
ਦੇਖੋ ਜੀ, ਇਹ ਟੀਮਾਂ ਸਾਰੀਆਂ ਇੰਡੀਆ ਦੀਆਂ ਟੌਪ ਦੀਆਂ ਟੀਮਾਂ ਨੇ ਤੇ ਕੁਦਰਤੀ ਗੱਲ ਹੈ, ਜਦੋਂ ਟੌਪ ਦੀਆਂ ਟੀਮਾਂ ਹੋਣ ਤੇ ਮੁਕਾਬਲੇ ਫਸਵੇਂ ਹੁੰਦੇ ਨੇ। ਸੋ ਬਹੁਤ, ਕਿਉਂਕਿ ਪਿਛਲੀ ਵਾਰੀ ਉਹਨਾਂ ਨੇ ਦੇਖਿਆ ਸੀ ਕਿ ਟੂਰਨਾਮੈਂਟ ਬਹੁਤ ਵਧੀਆ ਹੋਇਆ ਤੇ ਐਤਕਾਂ ਵੱਧ ਚੜ੍ਹ ਕੇ ਚੰਗੀਆਂ ਟੀਮਾਂ ਬਣਾ ਕੇ ਜਿਹੜੇ ਆ ਟੀਮਾਂ ਨੇ ਹਿੱਸਾ ਲਿਆ ਇੱਥੇ। ਸੋ ਬਹੁਤ ਫਸਵੇਂ ਮੁਕਾਬਲੇ ਤੇ ਵਧੀਆ ਮੁਕਾਬਲੇ ਹੋਏ ਨੇ। ਮੈਂ ਕੁੱਲ ਮਿਲਾ ਕੇ ਸਮਝਦਾ ਕਿ ਜਿਹੜਾ ਸਾਡਾ ਇੱਕ ਮੈਸੇਜ ਹੈ ਕਿ ਅਸੀਂ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਉਣਾ ਹੈ, ਅਸੀਂ ਪੜ੍ਹਾਈਆਂ ਵੱਲ ਲੈ ਕੇ ਆਉਣਾ ਹੈ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ, ਉਹਦੇ ਵਿੱਚ ਅਸੀਂ ਕਾਮਯਾਬ। ਦੇਖੋ ਜੀ, ਮੈਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਚਾਹੁੰਦੇ ਸੀਗੇ, ਟੂਰਨਾਮੈਂਟ ਕਰਾਉਣ ਦਾ ਮਕਸਦ ਸੀ, ਸਾਡੇ ਸੀਐਮ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਰੰਗਲਾ punjab ਬਣਾਉਣਾ ਹੈ, ਜਵਾਨੀ ਨੂੰ ਸਾਂਭਣਾ ਹੈ, ਤੇ ਮੈਂ ਸਮਝਦਾ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਸੰਗਤ ਆਉਂਦੀ ਹੈ ਤੇ ਇੱਕ ਖੇਡ ਦੇ ਪ੍ਰਤੀ ਸ਼ੌਕ, ਤੁਸੀਂ ਉਤਸ਼ਾਹ ਦੇਖ ਸਕਦੇ ਹੋ ਇੰਨਾ ਉਤਸ਼ਾਹ ਹੈ, ਇੰਨਾ ਸ਼ੌਂਕ ਹੈ ਤੇ ਇਹੋ ਹੀ ਅਸੀਂ ਲੋਕਾਂ 'ਚ ਗੱਲ ਫੈਲਾਉਣੀ ਚਾਹੁੰਦੇ ਆ। ਸੋ ਮੈਂ ਸਾਰੇ ਮੇਰੇ ਜਿਹੜੇ ਛੋਟੇ ਗਰਾਊਂਡਾਂ 'ਚ ਝਾੜੂ ਮਾਰਦੇ ਰਹੇ ਆ, ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ, ਬਲਾਕ ਇੰਚਾਰਜ, ਜਿਹੜੇ ਸਾਡੇ ਸਪਾਂਸਰ ਹੈ, ਜਿਹੜੇ ਸਾਡੀ ਰੀੜ੍ਹ ਦੀ ਹੱਡੀ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਏਡਾ ਵੱਡਾ ਤੇ ਇੰਨਾ ਕਾਮਯਾਬ tournament ਕਰਾਉਣ ਦੇ ਵਿੱਚ ਯੋਗਦਾਨ ਪਾਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।